ਪੰਜਾਬ ਪੁਲਿਸ ਨੇ ਡਾਂਗਾਂ ਦੇ ਨਾਲ ਕਿਸਾਨ ਕੁੱਟੇ। ਪੰਜਾਬ ਪੁਲਿਸ ਦੇ ਵੱਲੋਂ ਆਪਣੇ ਹੱਕ ਮੰਗਦੇ ਕਿਸਾਨਾਂ ਤੇ ਅੰਨ੍ਹੇਵਾਹ ਤਸ਼ੱਦਦ ਕੀਤਾ ਜਾ ਰਿਹਾ ਹੈ। ਖਬਰ ਪਿੰਡ ਦੂਨੇਵਾਲ ਸ਼ੇਰਗੜ੍ਹ ਜਿਹੜੀ ਹੈ ਭੁੱਖੇਵਾਲ ਦੀ ਹੈ। ਤੁਹਾਡੇ ਸਾਹਮਣੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕੇ ਨਾਲ ਰਲ ਕੇ ਜਿਹੜਾ ਉਹ ਕਬਜ਼ਾ ਕਰਨ ਪਹੁੰਚੀ ਸੀ, ਜਿੱਥੇ ਬੀਕੇਯੂ ਉਗਰਾਹਾਂ ਦੇ ਕਿਸਾਨਾਂ ਅਤੇ ਪਿੰਡ ਦੇ ਕਿਸਾਨਾਂ ਦੇ ਨਾਲ ਪੁਲਿਸ ਦਾ ਟਕਰਾਅ ਹੋਇਆ। ਪੁਲਿਸ ਨੇ ਅੱਥਰੂ ਗੈਸ ਦੇ ਗੋਲੇ ਵਰਾਏ ਨੇ। ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਗਿਆ, ਕਿਸਾਨਾਂ ਦੇ ਸਿਰ ਪਾੜ ਦਿੱਤੇ ਗਏ ਨੇ। ਤੁਹਾਨੂੰ ਸਾਰੀ ਕਹਾਣੀ ਦਿਖਾਉਣੀ ਹੈ, ਤਸਵੀਰਾਂ ਦਿਖਾਉਣੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਗੱਲ ਉਹ ਹੈ ਕਿ ਅੰਨ੍ਹੀ ਪੀਂਧੀ ਹੈ ਤੇ ਕੁੱਤੀ ਚੱਟਦੀ ਵਾਲੀ ਕਹਾਣੀ ਹੋ ਨਿਬੜੀ ਹੈ। ਪੰਜਾਬ ਸਰਕਾਰ ਧੱਕੇ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਵਾ ਰਹੀ ਹੈ। ਭਾਰਤਮਾਲਾ ਪ੍ਰੋਜੈਕਟ ਜਿਹਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਕਲੇਸ਼ ਹੈ। ਅੱਜ ਪੁਲਿਸ ਬੀਤੀ ਕੱਲ੍ਹ ਧੱਕੇ ਨਾਲ ਕਬਜ਼ਾ ਕਰਨ ਪਹੁੰਚੀ, ਜਿੱਥੇ ਕੁਝ ਹਿੱਸੇ ਤੋਂ ਕਿਸਾਨ ਜਥੇਬੰਦੀ ਬੀਕੇਯੂ ਉਗਰਾਹਾਂ ਨਾਲ ਰਲ ਕੇ ਕਿਸਾਨਾਂ ਨੇ ਕਬਜ਼ਾ ਛੁਡਾ ਲਿਆ। ਇਸੇ ਦਰਮਿਆਨ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਦੇ ਨਾਲ ਝੜਪ ਹੋਈ ਹੈ। ਪੁਲਿਸ ਦੇ ਵੱਲੋਂ ਅੰਨ੍ਹੇਵਾਹ ਡਾਂਗਾਂ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ, ਜਿਸ ਦੇ ਵਿੱਚ ਕਈ ਕਿਸਾਨ ਜ਼ਖਮੀ ਹੋਏ ਆ, ਕਿਸਾਨਾਂ ਦੇ ਸਿਰ ਪਾਟੇ ਆ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਆ ਰਹੀਆਂ ਹੋਣਗੀਆਂ, ਤੁਸੀਂ ਦੇਖ ਸਕਦੇ ਹੋ। ਸਵਾਲ ਇਹ ਹੈ ਕਿ ਇਹੀ ਹਾਲ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜੋ ਅੱਜ ਦੇਖਣ ਨੂੰ ਮਿਲਿਆ ਦੂਜੀ ਤੀਜੀ ਵਾਰ, ਇਸੇ ਤਰ੍ਹਾਂ ਦਾ ਹਾਲ ਹੀ ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਵੇਖਣ ਨੂੰ ਮਿਲਦਾ ਸੀ। ਕੁੱਲ ਬਟਾ ਜਮ੍ਹਾਂ ਕਰੀਏ ਤਾਂ ਫਰਕ ਕੋਈ ਨਜ਼ਰ ਨਹੀਂ ਆਉਂਦਾ। ਉਸ ਵੇਲੇ ਵੀ ਇਹੀ ਕੁਝ ਹੁੰਦਾ ਸੀ ਤੇ ਅੱਜ ਵੀ ਇਹੀ ਕੁਝ ਹੁੰਦਾ। ਕੌਡੀਆਂ ਦੇ ਭਾਅ ਕਿਸਾਨਾਂ ਦੀ ਜ਼ਮੀਨ ਲੈਣ ਦੇ ਲਈ ਸਰਕਾਰ ਕਿਸ ਤਰ੍ਹਾਂ ਨਾਲ ਕੇਂਦਰ ਸਰਕਾਰ ਨਾਲ ਰਲ ਕੇ ਇਸ ਮਾਮਲੇ ਵਿੱਚ ਜਿਹੜਾ ਹੈ ਉਹ ਕੰਮ ਕਰਦੀ ਹੈ। ਇਹ ਭਾਰਤਮਾਲਾ ਪ੍ਰੋਜੈਕਟ ਘੱਟ ਤੇ ਭਾਰਤ ਫਾਹ ਪ੍ਰੋਜੈਕਟ ਪੰਜਾਬ ਦੇ ਲਈ ਜ਼ਿਆਦਾ ਬਣਦਾ ਹੋਇਆ ਨਜ਼ਰ ਆਉਂਦਾ ਹੈ। ਪੰਜਾਬ ਦਾ ਰੇਹੜਾ ਟਰੈਕਟਰ ਪਤਾ ਨਹੀਂ ਇੱਥੇ ਚੜ੍ਹਨਾ ਕਿ ਨਹੀਂ ਚੜ੍ਹਨਾ, ਪਰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਮੋਦੀ ਸਰਕਾਰ ਖਰੀਦ ਰਹੀ ਹੈ। ਜਿਸ ਪ੍ਰਕਾਰ ਭਗਵੰਤ ਮਾਨ ਸਰਕਾਰ ਗੋਡੇ ਟੇਕ ਕੇ ਆਪਣੇ ਹੀ ਕਿਸਾਨਾਂ ਨੂੰ ਕੁੱਟਣ ਤੇ ਤੁਰੀ ਹੈ, ਮਾਰਨ ਤੇ ਤੁਰੀ ਹੈ, ਉਹਦੀਆਂ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ।
ਅੱਥਰੂ ਗੈਸ ਦੇ ਗੋਲੇ ਇੱਥੋਂ ਦੀ ਪੁਲਿਸ ਨੇ ਚਲਾ ਕੇ ਦੇਖ ਲਏ ਆ। ਜਿਹੜੇ ਗੋਲੇ ਬੰਬ ਨੇ ਕਿਸਾਨਾਂ ਦੇ ਸਿਰਾਂ ਉੱਤੇ, ਉਹ ਵੀ ਚਲਾ ਕੇ ਦੇਖ ਲਏ ਆ। ਪਾਣੀ ਦੀਆਂ ਬੁਛਾੜਾਂ ਮਾਰ ਕੇ ਦੇਖ ਲੀਆਂ, ਸਾਡੇ ਬਜ਼ੁਰਗਾਂ ਨੂੰ ਉੱਚੀਆਂ ਉੱਚੀਆਂ ਖਾਈਆਂ ਤੋਂ ਸਿੱਟ ਕੇ ਦੇਖ ਲਿਆ, ਨੱਕਾਂ 'ਚੋਂ ਖੂਨ ਕੱਢ ਕੇ ਦੇਖ ਲਿਆ। ਤੇ ਇੱਥੋਂ ਦੀ ਪੁਲਿਸ ਤੇ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕਹਿੰਦੀ ਸੀ ਪੁਲਿਸ ਲੋਕਾਂ ਲਈ ਹੋਊਗੀ।
ਆਓ ਬਾਈ, ਉੱਪਰ ਆਓ ਯਾਰ, ਉੱਪਰ ਆਓ।
ਤੇ ਇੱਥੋਂ ਦੀ ਪੁਲਿਸ ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਹੱਕ 'ਚ ਕੰਮ ਕਰੂ। ਆਹ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਕੰਮ ਹੋ ਰਿਹਾ ਹੈ। ਜਾਣੀ ਜਿਹੜਾ ਬਦਲਾਅ ਸੀ, ਬਦਲਾਅ ਆ ਗਿਆ, ਕਾਰਪੋਰੇਟਾਂ ਦੇ ਹੱਕ ਦਾ ਆ ਗਿਆ ਹੈ। ਲੋਕਾਂ ਦੀ ਜੂਨ ਉਦੋਂ ਵੱਧ ਬੱਤਰ ਹੋ ਗਈ ਹੈ। ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ, ਪੁਲਿਸ ਪ੍ਰਸ਼ਾਸਨ ਲਾ ਕੇ, ਕਿਸਾਨਾਂ ਦੇ ਮੱਥੇ ਪਾੜ ਕੇ ਕਾਰਪੋਰੇਟਾਂ ਦਾ ਪੱਖ ਪੂਰਿਆ ਜਾ ਰਿਹਾ ਹੈ।